ਜਾਓ ਵੀਰ ਬਣ ਕੇ, ਵੀਰ ਬਣ ਕੇ ਬਾਹਰ ਜਾਓ ਯਾਰ। ਕਬੱਡੀ ਕਿੰਨੀ ਤਕੜੀ ਹੈ ਯਾਰ। ਵੇਖੋ, ਪਲੀਜ਼ ਯਾਰ, ਬਾਹਰ ਜਾਓ। ਅਸੀਂ ਭਲਵਾਨ ਨੂੰ ਰੋਕਦੇ ਆ, ਤੁਸੀਂ ਬਾਹਰ ਜਾਓ ਪਰਲੀ ਸਾਈਡ ਤੋਂ ਯਾਰ। ਭਲਵਾਨ ਜੀ, ਗੋਪੀ ਭਾਜੀ, ਭਲਵਾਨ ਆ ਮੇਰਾ ਵੀਰ ਆ ਯਾਰ, ਆ ਤੁਹਾਡੀ ਵਜ੍ਹਾ ਕਰਕੇ ਕੰਮ ਹੋਇਆ। ਪਰਲੀ ਸਾਈਡ ਆ ਜਿਹੜੇ ਵੀਰ ਵਿੱਚ ਆਏ ਖੜੇ ਹੋਏ ਯਾਰ, ਕਿਸੇ ਪਲੇਅਰ ਦੇ ਸੱਟ ਵੱਜੂ, ਤੁਹਾਡੇ ਸੱਟ ਵੱਜੂ ਯਾਰ। ਮੈਂ ਇੱਕ ਬੇਨਤੀ ਕਰਦੇ ਆ, ਇੱਕ ਮੈਂ ਬੇਨਤੀ ਕਰਦੇ ਆ, ਜਾਂਦੇ ਜਾਂਦੇ ਦਰਸ਼ਕ ਸੁਣ ਲਿਓ। ਮਾਝੇ ਦੇ ਹਰੇਕ ਪਿੰਡ ਆਹੀ ਕੰਮ ਹੁੰਦਾ ਹੈ। ਹੈਲੋ, ਭਰਾ ਬਣ ਕੇ ਜੋ ਹੋ ਗਿਆ ਠੀਕ ਹੈ, ਆਉਣ ਵਾਲੇ ਮੇਲਿਆਂ ਤੇ ਥੋੜਾ ਕੰਟਰੋਲ ਕਰਿਓ ਭਰਾ ਬਣ ਕੇ। ਤੁਸੀਂ ਗੁਰੂਆਂ ਦੀ ਧਰਤੀ ਤੇ ਬੈਠੇ ਹੋ, ਬੜੀ ਅਪਾਰ ਕਿਰਪਾ ਮਾਝੇ ਦੀ ਧਰਤੀ ਤੇ, ਪਰ ਜਦੋਂ ਸ਼ਹੀਦਾਂ ਸਿੰਘਾਂ ਦੇ ਮੇਲੇ ਹੋਣ, ਇਹ ਮੇਲੇ ਕਰਾਉਣੇ ਆ ਯਾਰ। ਤੁਸੀਂ ਇੱਥੇ ਆ ਕੇ ਸਾਰਾ ਮੈਚ ਹੀ ਅੱਧ ਦੇ ਵਿੱਚ ਰਹਿ ਗਿਆ। ਰਿਹਾ ਕਿੰਨਾ ਕਰਕੇ ਆ? ਕੁਝ ਕੁ ਦਰਸ਼ਕਾਂ ਕਰਕੇ ਜਿਨ੍ਹਾਂ ਨੇ ਨਾ ਕੀਤਾ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਚੱਲਦੇ ਮੈਚ 'ਚ ਪਾਇਆ ਲੋਕਾਂ ਨੇ ਬਹੁਤ ਜ਼ਿਆਦਾ ਗੰਦ, ਜਿਸ ਕਰਕੇ ਗੋਪੀ ਭਲਵਾਨ ਹੋ ਗਿਆ ਲੋਕਾਂ ਨਾਲ ਗੁੱਸੇ ਅਤੇ ਚੱਲਦੇ ਮੈਚ ਨੂੰ ਹੀ ਛੱਡ ਕੇ ਚਲਾ ਗਿਆ। ਦੇਖੋ, ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ, ਲੋਕਾਂ ਵਾਸਤੇ ਕਿੱਡੀ ਗਲਤ ਗੱਲ ਆ। ਲੋਕਾਂ ਨੂੰ ਇਹ ਸਭ ਨਹੀਂ ਕਰਨਾ ਚਾਹੀਦਾ। ਲੋਕਾਂ ਨੂੰ ਆਪਣੇ ਅਨੁਸ਼ਾਸਨ ਵਿੱਚ ਰਹਿ ਕੇ ਮੈਚ ਦਾ ਆਨੰਦ ਮਾਣਨਾ ਚਾਹੀਦਾ ਹੈ ਅਤੇ ਕਬੱਡੀ ਦੀ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।